ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ, ਇਸ ਕਰਕੇ ਅਸੀਂ ਬਹੁਤ ਜ਼ਿਆਦਾ ਦੁਖੀ ਆ, ਪਰੇਸ਼ਾਨ ਆ, ਸਾਨੂੰ ਕੋਈ ਹੱਲ ਦੱਸੋ ਵੀ ਸਾਡੀ ਜ਼ਿੰਦਗੀ ਦਾ ਇਹ ਮਾੜਾ ਸਮਾਂ ਕਿੰਜ ਦੂਰ ਹੋਵੇਗਾ। ਤਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ, ਤੁਹਾਡੇ ਮਨ ਨੂੰ ਬਹੁਤ ਬਲ ਮਿਲੇਗਾ ਇਹ ਸਭ ਕੁਝ ਸੁਣ ਕੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ ਅਤੇ ਅੱਜ ਦੀ ਇਹ ਕਹਾਣੀ ਸੁਣ ਕੇ ਤੁਹਾਡੇ ਮਨ ਨੂੰ ਬਹੁਤ ਬਲ ਮਿਲੇਗਾ। ਤਾਂ ਆਓ ਫਿਰ ਇਹ ਕਹਾਣੀ ਸ਼ੁਰੂ ਕਰਦੇ ਹਾਂ। ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਵੀ ਇੱਕ ਇਨਸਾਨ ਆਪਣੇ ਜੀਵਨ ਤੋਂ ਬਹੁਤ ਜ਼ਿਆਦਾ ਦੁਖੀ ਸੀ, ਕਿਉਂਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਸੀ ਨਿਭਾ ਪਾ ਰਿਹਾ। ਉਹ ਆਪਣੇ ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਸੀ ਕਰ ਪਾ ਰਿਹਾ। ਇਸ ਕਰਕੇ ਉਹ ਹਰ ਵੇਲੇ ਦੁਖੀ ਪਰੇਸ਼ਾਨ ਰਹਿਣ ਲੱਗਾ। ਉਹ ਆਪਣੇ ਆਪ ਨੂੰ ਇੱਕ ਅਸਫਲ, ਨਾਕਾਮਯਾਬ ਇਨਸਾਨ ਸਮਝਣ ਲੱਗਾ। ਇਸੇ ਕਰਕੇ ਉਹਦੀ ਨਿਰਾਸ਼ਾ ਦਿਨੋਂ ਦਿਨ ਵੱਧ ਰਹੀ ਸੀ। ਕਈ ਵਾਰ ਉਹਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਵੀ ਇੱਦਾਂ ਦੇ ਪਰੇਸ਼ਾਨੀਆਂ ਭਰੇ ਜੀਵਨ ਦੇ ਨਾਲੋਂ ਤਾਂ ਚੰਗਾ ਹੈ ਕਿ ਜੀਵਨ ਲੀਲਾ ਹੀ ਖਤਮ ਕਰ ਲਵਾਂ। ਕਹਿੰਦੇ ਬਸ ਇਸੇ ਤਰ੍ਹਾਂ ਬੈਠਾ ਮਨ ਦੇ ਵਿੱਚ ਸੋਚਦਾ ਰਹਿੰਦਾ। ਕਹਿੰਦੇ ਇੱਕ ਦਿਨ ਉਹਦੇ ਕਿਸੇ ਦੋਸਤ ਮਿੱਤਰ ਨੇ ਕਿਹਾ ਕਿ ਤੂੰ ਇੱਦਾਂ ਪਰੇਸ਼ਾਨ ਰਹਿਣਾ ਹੈ, ਤੂੰ ਕਿਸੇ ਸੰਤ ਮਹਾਤਮਾ ਜੀ ਦੇ ਕੋਲ ਜਾ ਅਤੇ ਜਾ ਕੇ ਆਪਣੇ ਮਨ ਦੀ ਸਾਰੀ ਦੁਵਿਧਾ ਉਹਨਾਂ ਨੂੰ ਦੱਸ। ਉਹਨਾਂ ਦੇ ਕੋਲ ਹਰ ਇੱਕ ਮੁਸ਼ਕਲ ਦਾ ਹੱਲ ਹੁੰਦਾ ਏ। ਉਹ ਤੇਰੀਆਂ ਪਰੇਸ਼ਾਨੀਆਂ, ਚਿੰਤਾਵਾਂ ਨੂੰ ਦੂਰ ਕਰਨ ਦੇ ਲਈ ਕੋਈ ਨਾ ਕੋਈ ਮੰਤਰ, ਕੋਈ ਨਾ ਕੋਈ ਉਪਾਅ ਜ਼ਰੂਰ ਦੱਸਣਗੇ। ਕਹਿੰਦੇ ਉਹ ਇਨਸਾਨ ਆਪਣੇ ਕਹਿੰਦੇ ਆਪਣੇ ਦੋਸਤ ਦੀ ਗੱਲ ਮੰਨ ਕੇ ਉਹ ਇਨਸਾਨ ਆਪਣੇ ਨਗਰ ਦੇ ਇੱਕ ਸੰਤ ਮਹਾਤਮਾ ਜੀ ਦੇ ਕੋਲ ਗਿਆ ਅਤੇ ਜਾ ਕੇ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ। ਆਪਣੀ ਜ਼ਿੰਦਗੀ ਦਾ ਇੱਕ ਇੱਕ ਦੁੱਖ ਤਕਲੀਫ ਸੰਤ ਮਹਾਤਮਾ ਜੀ ਨੂੰ ਦੱਸੀ ਕਿ ਮਹਾਤਮਾ ਜੀ, ਮੈਂ ਇਸ ਗੱਲੋਂ ਬਹੁਤ ਦੁਖੀ ਪਰੇਸ਼ਾਨ ਆ, ਕਿਉਂਕਿ ਮੈਂ ਆਪਣੇ ਪਰਿਵਾਰ ਦੇ ਲਈ ਕੁਝ ਵੀ ਨਹੀਂ ਕਰ ਪਾ ਰਿਹਾ। ਜਿਸ ਵੀ ਕੰਮ ਨੂੰ ਹੱਥ ਪਾਉਣਾ ਹਾਂ, ਉਹੀ ਕੰਮ ਦੇ ਵਿੱਚ ਮੈਂ ਨਾਕਾਮਯਾਬ ਹੋ ਜਾਂਦਾ ਹਾਂ। ਇਸ ਕਰਕੇ ਮੈਂ ਹੁਣ ਬਹੁਤ ਦੁਖੀ ਪਰੇਸ਼ਾਨ ਹੋ ਗਿਆ। ਕਿਰਪਾ ਕਰਕੇ ਮੇਰੀ ਇਹ ਨਾਕਾਮਯਾਬੀ ਨੂੰ ਕਾਮਯਾਬੀ ਦੇ ਵਿੱਚ ਬਦਲਣ ਦਾ ਕੋਈ ਮੰਤਰ, ਕੋਈ ਉਪਾਅ ਦੱਸੋ, ਮੇਰੀਆਂ ਇਹਨਾਂ ਪਰੇਸ਼ਾਨੀਆਂ ਮੁਸ਼ਕਲਾਂ ਦੇ ਹੱਲ ਦੱਸੋ।
ਤੇ ਕਹਿੰਦੇ ਉਹ ਸੰਤ ਮਹਾਤਮਾ ਜੀ ਕਹਿੰਦੇ ਵੀ ਪੁੱਤਰ, ਤੇਰੀਆਂ ਸਾਰੀਆਂ ਪਰੇਸ਼ਾਨੀਆਂ ਮੁਸ਼ਕਲਾਂ ਦੇ ਹੱਲ ਮੇਰੇ ਕੋਲ ਹੈ ਅਤੇ ਮੈਂ ਤੈਨੂੰ ਦੱਸ ਵੀ ਦਵਾਂਗਾ, ਪਰ ਪਹਿਲਾਂ ਤੈਨੂੰ ਮੇਰਾ ਇੱਕ ਕੰਮ ਕਰਨਾ ਪੈਣਾ ਹੈ। ਕਹਿੰਦੇ ਉਹ ਇਨਸਾਨ ਨੇ ਕਿਹਾ ਵੀ ਦੱਸੋ, ਜੇ ਮੈਂ ਤੁਹਾਡਾ ਕੰਮ ਕਰਨ ਦੇ ਯੋਗ ਹੋਇਆ ਤਾਂ ਜ਼ਰੂਰ ਕਰਾਂਗਾ। ਤਾਂ ਸੰਤ ਮਹਾਤਮਾ ਜੀ ਨੇ ਕਿਹਾ ਵੀ ਉਹ ਕੰਮ ਕਰਨਾ ਕੋਈ ਬਹੁਤਾ ਔਖਾ ਨਹੀਂ ਆ। ਤੂੰ ਜਿਸ ਰਸਤੇ ਰਾਹੀਂ ਇੱਥੇ ਚੱਲ ਕੇ ਆਇਆ ਹੈ, ਉਹ ਰਸਤੇ ਦੇ ਵਿੱਚ ਸਾਡੀ ਇੱਕ ਥੋੜ੍ਹੀ ਜਿਹੀ ਜ਼ਮੀਨ ਆ ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਉੱਥੇ ਕੋਈ ਫਸਲ ਉਗਾਈਏ, ਪਰ ਸਾਡੀ ਉਹ ਜ਼ਮੀਨ ਦੇ ਵਿੱਚ ਕੀੜੀਆਂ ਨੇ ਬਹੁਤ ਵੱਡਾ ਭੌਣ ਬਣਾ ਲਿਆ ਹੈ, ਇਸ ਕਰਕੇ ਉੱਥੇ ਕੋਈ ਵੀ ਫਸਲ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੀ। ਤਾਂ ਮੈਂ ਚਾਹੁੰਦਾ ਹਾਂ ਕਿ ਤੂੰ ਉਹ ਕੀੜੀਆਂ ਦੇ ਭੌਣ ਨੂੰ ਖਤਮ ਕਰ ਦਵੇਂ, ਉਹ ਕੀੜੀਆਂ ਦੇ ਘਰ ਨੂੰ ਤੋੜ ਦਵੇਂ। ਕਹਿੰਦੇ ਪਹਿਲਾਂ ਤਾਂ ਇਹ ਗੱਲ ਸੁਣ ਕੇ ਉਹ ਇਨਸਾਨ ਚੁੱਪ ਜਿਹਾ ਹੋ ਗਿਆ ਕਿ ਮੈਂ ਆਪਣੇ ਫਾਇਦੇ ਦੇ ਲਈ ਜੀਵ ਹੱਤਿਆ ਕਰਾਂਗਾ, ਉਹ ਬੇਜ਼ੁਬਾਨਿਆਂ ਦਾ ਨੁਕਸਾਨ ਕਰਾਂਗਾ। ਪਰ ਨਾਲ ਹੀ ਜਦੋਂ ਸੰਤ ਜੀ ਨੇ ਇਹ ਕਹਿ ਦਿੱਤਾ ਕਿ ਦੇਖ, ਜਦੋਂ ਤੂੰ ਕੀੜੀਆਂ ਦਾ ਘਰ ਤੋੜੇਗਾ ਨਾ, ਇਹ ਧਿਆਨ ਰੱਖੀਂ ਵੀ ਉਹ ਕੀੜੀਆਂ ਮਰਨੀਆਂ ਨਹੀਂ ਚਾਹੀਦੀਆਂ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਸਿਰਫ ਤੂੰ ਉਹਨਾਂ ਦਾ ਘਰ ਤੋੜਨਾ ਹੈ। ਤੇ ਕਹਿੰਦੇ ਇਹ ਇਨਸਾਨ ਨੇ ਕਿਹਾ ਵੀ ਠੀਕ ਆ ਸੰਤ ਜੀ, ਮੈਂ ਇਹ ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ। ਸੰਤ ਜੀ ਨੇ ਕਿਹਾ ਵੀ ਇਹ ਕੰਮ ਜੇ ਤੂੰ ਕਰ ਲਵੇਂਗਾ ਤਾਂ ਹੀ ਮੇਰੇ ਕੋਲ ਆਵੀਂ। ਜਿਸ ਦਿਨ ਵੀ ਤੂੰ ਉਹ ਕੀੜੀਆਂ ਦਾ ਘਰ ਤੋੜ ਦੇਵੇਂ, ਉਹਨਾਂ ਨੂੰ ਮੇਰੀ ਜ਼ਮੀਨ ਦੇ ਵਿੱਚੋਂ ਬਾਹਰ ਕੱਢ ਦੇਵੇਂ, ਫਿਰ ਤੂੰ ਮੇਰੇ ਕੋਲ ਆ ਜਾਵੀਂ। ਉਹ ਇਨਸਾਨ ਨੇ ਕਿਹਾ ਵੀ ਸੱਤ ਵਚਨ, ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਹੋ ਇਦਾਂ ਹੀ ਕਰਾਂਗਾ। ਇਹ ਕਹਿ ਕੇ ਉਹ ਆਪਣੇ ਘਰ ਨੂੰ ਤੁਰ ਪਿਆ। ਰਸਤੇ ਦੇ ਵਿੱਚ ਜਾਂਦਿਆਂ ਉਹਨੇ ਦੇਖਿਆ ਵੀ ਸੱਚਮੁੱਚ ਕੀੜੀਆਂ ਦਾ ਬਹੁਤ ਵੱਡਾ ਭੌਣ ਸੀ। ਤਾਂ ਕਹਿੰਦੇ ਉਹਨੇ ਜਾਂਦੇ ਨੇ ਹੀ ਉਹ ਕੀੜੀਆਂ ਦੇ ਘਰ ਨੂੰ ਤਹਿਸ ਨਹਿਸ ਕਰ ਦਿੱਤਾ। ਕੀੜੀਆਂ ਦਾ ਨੁਕਸਾਨ ਨਹੀਂ ਹੋਣ ਦਿੱਤਾ, ਪਰ ਉਹ ਕੀੜੀਆਂ ਦੇ ਘਰ ਨੂੰ ਮਿੱਟੀ ਦੇ ਨਾਲ ਪੂਰ ਦਿੱਤਾ। ਕੀੜੀਆਂ ਆਪਦੀ ਜਾਨ ਬਚਾ ਕੇ ਇੱਧਰ ਉੱਧਰ ਭੱਜ ਗਈਆਂ। ਤੇ ਕਹਿੰਦੇ ਇਹ ਇਨਸਾਨ ਖੁਸ਼ ਸੀ ਕਿ ਮੈਂ ਕੀੜੀਆਂ ਦਾ ਨੁਕਸਾਨ ਵੀ ਨਹੀਂ ਕੀਤਾ ਤੇ ਉਹਨਾਂ ਦਾ ਘਰ ਵੀ ਤੋੜ ਦਿੱਤਾ ਏ। ਕਹਿੰਦੇ ਇਹ ਸੋਚ ਕੇ ਮਨ ਹੀ ਮਨ ਦੇ ਵਿੱਚ ਖੁਸ਼ ਹੋ ਰਿਹਾ ਸੀ ਕਿ ਸੰਤ ਜੀ ਦਾ ਦਿੱਤਾ ਹੋਇਆ ਕੰਮ ਮੈਂ ਪੂਰਾ ਕਰ ਦਿੱਤਾ ਏ, ਹੁਣ ਸੰਤ ਜੀ ਵੀ ਮੈਨੂੰ ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਦੱਸ ਦੇਣਗੇ। ਪਰ ਕਹਿੰਦੇ ਕੀੜੀਆਂ ਦਾ ਘਰ ਤੋੜਨ ਤੇ ਉਹਨੂੰ ਕਾਫੀ ਸਮਾਂ ਲੱਗ ਗਿਆ, ਇਸ ਕਰਕੇ ਥੱਕ ਚੁੱਕਿਆ ਸੀ ਤੇ ਘਰ ਨੂੰ ਚਲਿਆ ਗਿਆ ਵੀ ਚਲੋ ਕੋਈ ਨਹੀਂ, ਕੱਲ੍ਹ ਨੂੰ ਸੰਤ ਜੀ ਦੇ ਕੋਲ ਆਵਾਂਗਾ। ਕਹਿੰਦੇ ਅਗਲਾ ਦਿਨ ਹੋਇਆ ਤਾਂ ਜਦੋਂ ਸੰਤ ਜੀ ਵੱਲ ਆ ਰਿਹਾ ਸੀ ਤਾਂ ਉਸੇ ਜਗ੍ਹਾ ਤੇ ਪਹੁੰਚਿਆ ਜਿੱਥੇ ਉਹਨੇ ਕੀੜੀਆਂ ਦੇ ਘਰ ਨੂੰ ਤੋੜਿਆ ਸੀ। ਤਾਂ ਦੇਖ ਕੇ ਹੈਰਾਨ ਹੋ ਗਿਆ ਵੀ ਕੀੜੀਆਂ ਨੇ ਤਾਂ ਫਿਰ ਤੋਂ ਆਪਣੇ ਘਰ ਦੀ ਉਸਾਰੀ ਕਰ ਲਈ। ਉਹ ਕੀੜੀਆਂ ਨੂੰ ਤਾਂ ਜਿਵੇਂ ਕੋਈ ਫਰਕ ਹੀ ਨਹੀਂ ਪਿਆ, ਉਹ ਤਾਂ ਫਿਰ ਆਪੋ ਆਪਣੇ ਕੰਮਾਂ ਨੂੰ ਉਸੇ ਤਰ੍ਹਾਂ ਹੀ ਲੱਗੀਆਂ ਸਨ। ਕਹਿੰਦੇ ਇਹ ਦੇਖ ਕੇ ਇਹ ਇਨਸਾਨ ਨੂੰ ਬੜਾ ਗੁੱਸਾ ਆਇਆ ਵੀ ਕੱਲ੍ਹ ਮੈਂ ਕਿੰਨਾ ਚਿਰ ਲਾ ਕੇ ਇਹਨਾਂ ਦਾ ਘਰ ਤਹਿਸ ਨਹਿਸ ਕੀਤਾ ਅਤੇ ਇਹਨਾਂ ਨੇ ਫਿਰ ਤੋਂ ਅੱਜ ਆਪਣੇ ਘਰ ਦੀ ਉਸਾਰੀ ਕਰ ਲਈ। ਕਹਿੰਦੇ ਗੁੱਸੇ ਦੇ ਵਿੱਚ ਆ ਕੇ ਇਹਨੇ ਫਿਰ ਉਹ ਕੀੜੀਆਂ ਦੇ ਭੌਣ ਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ, ਕੀੜੀਆਂ ਦਾ ਘਰ ਤੋੜਨਾ ਸ਼ੁਰੂ ਕਰ ਦਿੱਤਾ। ਕਹਿੰਦੇ ਅੱਜ ਗੁੱਸੇ ਦੇ ਵਿੱਚ ਕੰਮ ਕਰ ਰਿਹਾ ਸੀ ਤਾਂ ਥੋੜਾ ਕੀੜੀਆਂ ਦਾ ਨੁਕਸਾਨ ਵੀ ਹੋਇਆ, ਪਰ ਕਹਿੰਦੇ ਇਹਨੇ ਆਪਣੇ ਕੰਮ ਨੂੰ ਪੂਰਾ ਕਰ ਲਿਆ। ਇਹਨੇ ਉਹ ਮਿੱਟੀ ਦੇ ਭੌਣ ਦੇ ਉੱਤੇ ਪਾਣੀ ਪਾਇਆ, ਚੰਗੀ ਤਰ੍ਹਾਂ ਮਿੱਟੀ ਧੱਸ ਦਿੱਤੀ ਵੀ ਹੁਣ ਦੁਬਾਰਾ ਤੋਂ ਇੱਥੇ ਇਹ ਕੀੜੀਆਂ ਘਰ ਨਾ ਬਣਾ ਸਕਣ, ਤੇ ਘਰ ਨੂੰ ਤੁਰ ਪਿਆ। ਪਰ ਕਹਿੰਦੇ ਅੱਜ ਇਹਦਾ ਮਨ ਖੁਸ਼ ਨਹੀਂ ਸੀ, ਇਹਦਾ ਮਨ ਬੇਚੈਨ ਹੋਣ ਲੱਗਾ ਵੀ ਮੈਂ ਇਹ ਕੀ ਕੰਮ ਕਰਕੇ ਆਇਆ ਹਾਂ, ਆਪਣੇ ਫਾਇਦੇ ਦੇ ਲਈ ਮੈਂ ਇਹ ਨਿੱਕੇ ਨਿੱਕੇ ਜੀਵਾਂ ਦਾ ਕਿੰਨਾ ਨੁਕਸਾਨ ਕਰ ਰਿਹਾ ਹਾਂ। ਕਹਿੰਦੇ ਇਹਨੂੰ ਪੂਰੀ ਰਾਤ ਨੀਂਦ ਨਹੀਂ ਆਈ। ਜਦੋਂ ਦਿਨ ਚੜ੍ਹਿਆ ਤਾਂ ਇਹ ਫਿਰ ਤੋਂ ਸੰਤ ਜੀ ਵੱਲ ਤੁਰ ਪਿਆ ਅਤੇ ਘਰੋਂ ਆਟਾ ਲੈ ਕੇ ਤੁਰਿਆ ਅਤੇ ਮਨ ਦੇ ਵਿੱਚ ਸੋਚਣ ਲੱਗਾ ਵੀ ਜੇ ਅੱਜ ਉਹ ਕੀੜੀਆਂ ਨੇ ਫਿਰ ਤੋਂ ਉੱਥੇ ਘਰ ਬਣਾ ਲਿਆ ਤਾਂ ਮੈਂ ਅੱਜ ਉਹਨਾਂ ਦਾ ਨੁਕਸਾਨ ਨਹੀਂ ਕਰਨਾ, ਉਹਨਾਂ ਨੂੰ ਆਟਾ ਪਾ ਕੇ ਆਵਾਂਗਾ ਅਤੇ ਸੰਤ ਜੀ ਨੂੰ ਵੀ ਸਾਫ਼-ਸਾਫ਼ ਕਹਿ ਦੇਣਾ ਹੈ ਕਿ ਜੇਕਰ ਤੁਸੀਂ ਮੇਰੀਆਂ ਪਰੇਸ਼ਾਨੀਆਂ ਦਾ ਹੱਲ ਕਰਨਾ ਹੈ ਤਾਂ ਕਰੋ, ਨਹੀਂ ਤਾਂ ਮੈਂ ਇਹਨਾਂ ਜੀਵਾਂ ਦਾ ਨੁਕਸਾਨ ਨਹੀਂ ਕਰ ਸਕਦਾ। ਕਹਿੰਦੇ ਇਵੇਂ ਸੋਚਦਿਆਂ ਸੋਚਦਿਆਂ ਜਦੋਂ ਉਸੇ ਜਗ੍ਹਾ ਤੇ ਪਹੁੰਚਿਆ ਤਾਂ ਦੇਖਿਆ ਅੱਜ ਉੱਥੇ ਕੀੜੀਆਂ ਨਹੀਂ ਸਨ। ਕਹਿੰਦੇ ਮਨ ਦੇ ਵਿੱਚ ਦੁੱਖ ਹੋਇਆ ਕਿ ਮੇਰੇ ਕਰਕੇ ਉਹ ਵਿਚਾਰੀਆਂ ਕੀੜੀਆਂ ਘਰੋਂ ਬੇਘਰ ਹੋ ਗਈਆਂ। ਪਰ ਕਹਿੰਦੇ ਉਹਨੇ ਅਜੇ ਇੱਕ ਕਦਮ ਪੁੱਟਿਆ ਤਾਂ ਦੇਖਿਆ ਕੁਝ ਹੀ ਦੂਰੀ ਤੇ ਉਹ ਕੀੜੀਆਂ ਨੇ ਇੱਕ ਨਵਾਂ ਭੌਣ ਬਣਾ ਲਿਆ, ਇੱਕ ਨਵੇਂ ਘਰ ਦਾ ਨਿਰਮਾਣ ਕਰ ਲਿਆ ਸੀ। ਕਹਿੰਦੇ ਇਹ ਦੇਖ ਕੇ ਉਹ ਬੜਾ ਹੈਰਾਨ ਹੋਇਆ ਕਿ ਕੀੜੀਆਂ ਨੇ ਰਾਤੋਂ ਰਾਤ ਨਵੀਂ ਜਗ੍ਹਾ ਤੇ ਇੱਕ ਨਵੇਂ ਘਰ ਦਾ ਨਿਰਮਾਣ ਕਰ ਲਿਆ। ਕਹਿੰਦੇ ਉਹਨੇ ਪਹਿਲਾਂ ਉਹ ਕੀੜੀਆਂ ਨੂੰ ਆਟਾ ਪਾਇਆ, ਫਿਰ ਕੀੜੀਆਂ ਦੇ ਆਲੇ ਦੁਆਲੇ ਇੱਕ ਵਾੜ ਬਣਾ ਦਿੱਤੀ ਵੀ ਕਿਤੇ ਕੋਈ ਹੋਰ ਇਹਨਾਂ ਦਾ ਨੁਕਸਾਨ ਨਾ ਕਰ ਦਵੇ। ਤੇ ਕਹਿੰਦੇ ਸੰਤ ਜੀ ਦੇ ਕੋਲ ਚਲਿਆ ਗਿਆ। ਸੰਤ ਜੀ ਨੂੰ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਸੰਤ ਜੀ ਮੈਨੂੰ ਮਾਫ ਕਰੋ, ਮੈਂ ਤੁਹਾਡਾ ਦਿੱਤਾ ਹੋਇਆ ਕੰਮ ਨਹੀਂ ਕਰ ਸਕਦਾ। ਜੇ ਤੁਸੀਂ ਮੈਨੂੰ ਮੇਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਦੱਸਣੇ ਆ ਦੱਸੋ, ਪਰ ਮੈਂ ਇਹ ਜੀਵ ਹੱਤਿਆ ਨਹੀਂ ਕਰ ਸਕਦਾ, ਇਹ ਨਿੱਕੇ ਨਿੱਕੇ ਜੀਵਾਂ ਦਾ ਨੁਕਸਾਨ ਨਹੀਂ ਕਰ ਸਕਦਾ। ਮੈਂ ਦੋ ਵਾਰ ਕੋਸ਼ਿਸ਼ ਕੀਤੀ ਆ ਉਹਨਾਂ ਦਾ ਘਰ ਤੋੜਨ ਦੀ ਅਤੇ ਤੋੜ ਵੀ ਦਿੱਤਾ, ਪਰ ਉਹ ਕੀੜੀਆਂ ਨੇ ਹਰ ਦਿਨ ਆਪਣਾ ਨਵਾਂ ਘਰ ਬਣਾ ਲਿਆ। ਹੁਣ ਮੇਰੇ ਵਿੱਚ ਦੁਬਾਰਾ ਤੋਂ ਹਿੰਮਤ ਨਹੀਂ ਆ ਉਹਨਾਂ ਦਾ ਨੁਕਸਾਨ ਕਰਨ ਦੀ। ਕਹਿੰਦੇ ਸੰਤ ਜੀ ਮੁਸਕਰਾਏ ਅਤੇ ਕਹਿਣ ਲੱਗੇ ਵੀ ਪੁੱਤਰ, ਮੈਂ ਤੈਨੂੰ ਉਹਨਾਂ ਕੀੜੀਆਂ ਦਾ ਨੁਕਸਾਨ ਕਰਨ ਨੂੰ ਤਾਂ ਨਹੀਂ ਸੀ ਕਿਹਾ, ਮੈਂ ਤਾਂ ਤੈਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਮੈਂ ਤੈਨੂੰ ਕੁਝ ਸਮਝਾਉਣਾ ਚਾਹੁੰਦਾ ਸੀ। ਉਹ ਇਨਸਾਨ ਨੇ ਕਿਹਾ ਵੀ ਸੰਤ ਜੀ ਤੁਸੀਂ ਕੀ ਸਮਝਾਉਣਾ ਚਾਹੁੰਦੇ ਸੀ? ਤਾਂ ਸੰਤ ਜੀ ਨੇ ਕਿਹਾ, ਪੁੱਤਰ ਮੈਂ ਤੈਨੂੰ ਇਹ ਦੱਸਣਾ ਚਾਹੁੰਦਾ ਸੀ ਕਿ ਦੇਖ, ਕੀੜੀ ਧਰਤੀ ਦਾ ਇੱਕ ਨਿੱਕਾ ਜਿਹਾ ਜੀਵ ਆ, ਜੇਕਰ ਉਹ ਆਪਣੇ ਜੀਵਨ ਦੇ ਵਿੱਚ ਨਿਰੰਤਰ ਸੰਘਰਸ਼ ਕਰ ਰਿਹਾ ਹੈ, ਉਹ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਨਾਲ ਡਟ ਕੇ ਲੜ ਸਕਦਾ ਹੈ, ਤਾਂ ਫਿਰ ਤੂੰ ਤਾਂ ਇਨਸਾਨ ਆ, ਤੇਰੇ ਕੋਲ ਤਾਂ ਕਿੰਨਾ ਗਿਆਨ ਆ, ਪਰਮਾਤਮਾ ਨੇ ਤੈਨੂੰ ਕਿੰਨੇ ਗੁਣ ਦਿੱਤੇ ਆ, ਕਿੰਨੀ ਤਾਕਤ ਦਿੱਤੀ ਆ, ਤੈਨੂੰ ਇਹ ਸੋਹਣਾ ਸਰੀਰ ਦਿੱਤਾ, ਤੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਤੂੰ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਦੇਖ ਕੇ ਕਿਉਂ ਹਾਰ ਜਾਂਦਾ ਹੈ? ਦੂਸਰਾ ਸਬਕ ਉਹ ਕੀੜੀਆਂ ਤੋਂ ਤੈਨੂੰ ਇਹ ਲੈਣਾ ਚਾਹੀਦਾ ਹੈ ਕਿ ਉਹ ਧਰਤੀ ਦਾ ਨਿੱਕਾ ਜਿਹਾ ਜੀਵ ਕਿਸੇ ਦਾ ਮੁਹਤਾਜ ਨਹੀਂ ਆ, ਉਹ ਆਪਣੇ ਸਾਰੇ ਕੰਮ ਆਪ ਕਰਦਾ ਹੈ। ਤੀਸਰਾ ਸਬਕ ਕੀੜੀਆਂ ਇਹ ਦਿੰਦੀਆਂ ਨੇ ਕਿ ਕੀੜੀਆਂ ਆਪਣੇ ਭਾਰ ਤੋਂ ਕਈ ਗੁਣਾ ਵੱਧ ਭਾਰ ਚੁੱਕ ਕੇ ਚੱਲਦੀਆਂ ਨੇ, ਫਿਰ ਇਨਸਾਨ ਇੰਨੀ ਛੇਤੀ ਹਿੰਮਤ ਕਿਉਂ ਹਾਰ ਜਾਂਦਾ ਹੈ? ਚੌਥਾ ਸਬਕ ਕਿ ਇਹਨਾਂ ਦੀ ਏਕਤਾ ਦੇਖ, ਇੱਕ ਲਾਈਨ ਦੇ ਵਿੱਚ ਚੱਲਦੀਆਂ ਨੇ, ਇੱਕ ਦੂਸਰੇ ਦੀ ਮਦਦ ਕਰਦੀਆਂ ਨੇ। ਉਸ ਤੋਂ ਬਾਅਦ ਸੰਤ ਜੀ ਨੇ ਕਿਹਾ ਵੀ ਦੇਖ ਪੁੱਤਰ, ਧਰਤੀ ਦੇ ਉੱਤੇ ਜੋ ਵੀ ਜਾਨਵਰ ਆ, ਜੋ ਵੀ ਪੰਛੀ ਆ, ਤੂੰ ਕਦੇ ਦੇਖਿਆ ਵੀ ਆਪਣੇ ਜੀਵਨ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਦੇਖ ਕੇ ਘਬਰਾ ਕੇ ਕਿਸੇ ਨੇ ਆਤਮ ਹੱਤਿਆ ਕੀਤੀ ਹੋਵੇ, ਆਪਣੇ ਜੀਵਨ ਨੂੰ ਖਤਮ ਕੀਤਾ ਹੋਵੇ? ਇੱਦਾਂ ਦੇ ਖਿਆਲ ਸਿਰਫ ਇਨਸਾਨ ਦੇ ਮਨ ਦੇ ਵਿੱਚ ਆਉਂਦੇ ਆ, ਪਰ ਇਹ ਜੀਵ ਜੰਤੂ ਜਾਨਵਰ ਹਮੇਸ਼ਾ ਸੰਘਰਸ਼ ਭਰਿਆ ਜੀਵਨ ਜਿਉਂਦੇ ਆ। ਦੋ ਵਕਤ ਦੀ ਰੋਟੀ ਦੇ ਲਈ ਇਹਨਾਂ ਨੂੰ ਸੰਘਰਸ਼ ਕਰਨਾ ਪੈਂਦਾ ਏ, ਰਹਿਣ ਸਹਿਣ ਦੇ ਲਈ ਇਹਨਾਂ ਨੂੰ ਸੰਘਰਸ਼ ਕਰਨਾ ਪੈਂਦਾ, ਪਰ ਇਹ ਹਿੰਮਤ ਨਹੀਂ ਹਾਰਦੇ, ਆਪਣੀ ਡਿਊਟੀ ਤੇ ਲੱਗੇ ਰਹਿੰਦੇ ਆ। ਫਿਰ ਇਨਸਾਨ ਇੰਨੀ ਛੇਤੀ ਹਿੰਮਤ ਕਿਉਂ ਹਾਰ ਜਾਂਦਾ ਹੈ? ਇਹ ਸਾਰੀਆਂ ਗੱਲਾਂ ਸਮਝਾ ਕੇ ਮਹਾਂਪੁਰਖ ਜੀ ਨੇ ਉਹ ਇਨਸਾਨ ਨੂੰ ਕਿਹਾ ਕਿ ਪੁੱਤਰ, ਤੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਸੋਹਣਾ ਸਰੀਰ ਦਿੱਤਾ ਹੈ, ਤੈਨੂੰ ਕਿੰਨਾ ਗਿਆਨ ਦਿੱਤਾ ਹੈ, ਤੂੰ ਵੀ ਹਿੰਮਤ ਨਹੀਂ ਹਾਰ ਸਕਦਾ। ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਆ, ਸਮਾਂ ਕਦੇ ਵੀ ਚੰਗਾ ਜਾਂ ਮਾੜਾ ਨਹੀਂ ਹੁੰਦਾ, ਜ਼ਿੰਦਗੀ ਦੇ ਹਾਲਾਤ ਚੰਗੇ ਜਾਂ ਮਾੜੇ ਹੁੰਦੇ ਆ, ਤਾਂ ਇਹ ਮਾੜੇ ਹਾਲਾਤਾਂ ਦੇ ਵਿੱਚ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਜਿੱਥੇ ਤੈਨੂੰ ਲੱਗਦਾ ਏ ਨਾ ਕਿ ਸਭ ਕੁਝ ਖਤਮ ਹੋ ਗਿਆ, ਉੱਥੋਂ ਹੀ ਇੱਕ ਨਵੀਂ ਸ਼ੁਰੂਆਤ ਹੋਵੇਗੀ। ਜੇ ਆਪਾਂ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਪ੍ਰਾਪਤ ਕਰਨਾ ਚਾਹੁੰਦੇ ਹਾਂ, ਜ਼ਿੰਦਗੀ ਦੇ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹਾਂ, ਤਾਂ ਜ਼ਰੂਰੀ ਨਹੀਂ ਸਾਨੂੰ ਪਹਿਲੀ ਵਾਰ ਦੇ ਵਿੱਚ ਹੀ ਸਫਲਤਾ ਮਿਲ ਜਾਵੇਗੀ। ਕਈ ਵਾਰ ਸਾਨੂੰ ਅਸਫਲਤਾ ਦਾ ਵੀ ਮੂੰਹ ਵੇਖਣਾ ਪੈਂਦਾ ਹੈ, ਪਰ ਉਹ ਅਸਫਲਤਾ ਤੋਂ ਨਿਰਾਸ਼ ਨਹੀਂ ਹੋਣਾ ਚਾਹੀਦਾ, ਉਹ ਅਸਫਲਤਾ ਤੋਂ ਸਿੱਖ ਕੇ ਅੱਗੇ ਵਧਣਾ ਚਾਹੀਦਾ ਹੈ। ਦੇਖੋ ਕਿ ਮੈਂ ਕਿਸ ਕਾਰਨ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਕੰਮਕਾਰ ਦੇ ਵਿੱਚ ਅਸਫਲ ਹੋਇਆ ਹਾਂ। ਉਹ ਗਲਤੀ ਲੱਭੋ, ਉਹ ਗਲਤੀ ਨੂੰ ਸੁਧਾਰੋ ਅਤੇ ਭਵਿੱਖ ਦੇ ਵਿੱਚ ਉਹ ਗਲਤੀ ਨੂੰ ਕਦੇ ਨਾ ਦੁਹਰਾਓ। ਉਸ ਤੋਂ ਬਾਅਦ ਮਹਾਂਪੁਰਖ ਜੀ ਨੇ, ਉਹ ਮਹਾਤਮਾ ਜੀ ਨੇ ਸਮਝਾਇਆ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਲਾਤ, ਸਥਿਤੀਆਂ ਇੱਕੋ ਜਿਹੀਆਂ ਨਹੀਂ ਰਹਿੰਦੀਆਂ। ਜੇ ਅੱਜ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਲੱਗ ਰਿਹਾ ਇਹ ਮਾੜਾ ਸਮਾਂ ਹੈ, ਤਾਂ ਇਹ ਮਾੜੇ ਸਮੇਂ ਨੇ ਵੀ ਸਦਾ ਨਹੀਂ ਰਹਿਣਾ ਅਤੇ ਰਹਿੰਦਾ ਚੰਗਾ ਸਮਾਂ ਵੀ ਸਦਾ ਨਹੀਂ ਆ। ਹਾਲਾਤ, ਸਥਿਤੀਆਂ ਬਦਲਦੀਆਂ ਰਹਿੰਦੀਆਂ ਨੇ, ਸੋ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਹਰ ਮੁਸ਼ਕਲ ਚੁਣੌਤੀ ਦੇ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਇਹ ਪੰਛੀ, ਇਹ ਪੇੜ ਪੌਦੇ ਸਾਨੂੰ ਇਹੋ ਹੀ ਤਾਂ ਸਬਕ ਦਿੰਦੇ ਨੇ ਇਹ ਆਪਣੇ ਜੀਵਨ ਦੇ ਵਿੱਚ ਕਦੇ ਵੀ ਹਿੰਮਤ ਨਹੀਂ ਹਾਰਦੇ, ਨਿਰਾਸ਼ ਨਹੀਂ ਹੁੰਦੇ, ਬਲਕਿ ਸੰਘਰਸ਼ ਕਰਦੇ ਨੇ। ਮਿਹਨਤ ਅਤੇ ਸੰਘਰਸ਼ ਹੀ ਸਫਲਤਾ ਦੀ ਚਾਬੀ ਆ, ਜਾਂ ਕਹਿ ਲਓ ਕਿ ਸਫਲਤਾ ਦਾ ਮੰਤਰ ਆ। ਤੂੰ ਇਮਾਨਦਾਰੀ ਦੇ ਨਾਲ ਆਪਣੇ ਜੀਵਨ ਦੇ ਵਿੱਚ ਅੱਗੇ ਵੱਧਦਾ ਜਾ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ, ਪੂਰੀ ਮਿਹਨਤ ਕਰ, ਤੈਨੂੰ ਵੀ ਤੇਰੀ ਕੀਤੀ ਹੋਈ ਕੋਸ਼ਿਸ਼ ਦਾ, ਤੇਰੀ ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਕਹਿੰਦੇ ਉਹ ਇਨਸਾਨ ਨੇ ਮਹਾਂਪੁਰਖਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਮੈਂ ਹੁਣ ਸਮਝ ਗਿਆ ਹਾਂ ਕਿ ਮੈਂ ਕੀ ਕਰਨਾ ਹੈ। ਅੱਜ ਤੋਂ ਬਾਅਦ ਮੈਂ ਵੀ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਾਂਗਾ, ਕਿਉਂਕਿ ਮੈਂ ਸਮਝ ਗਿਆ ਹਾਂ ਕਿ ਹਾਰਦਾ ਉਹੀ ਹੈ ਜੋ ਹਾਰ ਮੰਨ ਲੈਂਦਾ ਹੈ। ਸੋ ਮੈਂ ਅੱਜ ਤੋਂ ਬਾਅਦ ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਆਪਣੇ ਕੰਮ ਧੰਦੇ ਆ, ਪੂਰੀ ਇਮਾਨਦਾਰੀ ਦੇ ਨਾਲ ਕਰਾਂਗਾ, ਆਪਣੇ ਵੱਲੋਂ ਬੈਸਟ ਕਰਾਂਗਾ, ਬਾਕੀ ਉਹ ਪਰਮ ਪਿਤਾ ਪਰਮਾਤਮਾ ਦੇ ਹੱਥ ਵਿੱਚ। ਮਹਾਂਪੁਰਖਾਂ ਨੇ ਕਿਹਾ, ਪੁੱਤਰ, ਜਦੋਂ ਤੂੰ ਆਪਣੇ ਵੱਲੋਂ ਬੈਸਟ ਕਰੇਂਗਾ ਤਾਂ ਪਰਮ ਪਿਤਾ ਪਰਮਾਤਮਾ ਤੇਰੇ ਨਾਲ ਬੈਸਟ ਤੋਂ ਵੀ ਬੈਸਟ ਕਰਨਗੇ। ਚੰਗੇ ਬੰਦੇ ਦੇ ਨਾਲ ਹਮੇਸ਼ਾ ਚੰਗਾ ਹੁੰਦਾ ਏ। ਗਲਤ ਕਹਿੰਦੇ ਨੇ ਉਹ ਲੋਕ ਜੋ ਕਹਿੰਦੇ ਆ ਵੀ ਚੰਗਿਆਂ ਦੇ ਨਾਲ ਤਾਂ ਹਮੇਸ਼ਾ ਮਾੜਾ ਹੁੰਦਾ ਏ। ਨਾ, ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ, ਸਾਡੀ ਮਿਹਨਤ ਦਾ ਫਲ ਮਿਲਦਾ ਹੈ। ਜੇ ਅਸੀਂ ਰੱਜ ਕੇ ਮਿਹਨਤ ਕਰਾਂਗੇ, ਇਮਾਨਦਾਰੀ ਦੇ ਨਾਲ ਮਿਹਨਤ ਕਰਾਂਗੇ, ਚੰਗੇ ਕਰਮ ਕਮਾਵਾਂਗੇ, ਤਾਂ ਸੱਚ ਕਰਕੇ ਜਾਣਿਓ ਪਰਮ ਪਿਤਾ ਪਰਮਾਤਮਾ ਜੀ ਸਾਡੇ ਕੀਤੇ ਹੋਏ ਦਾ ਤਿਲ ਮਾਤਰ ਵੀ ਆਪਣੇ ਕੋਲ ਨਹੀਂ ਰੱਖਦੇ, ਸਾਨੂੰ ਦੁੱਗਣਾ ਚੌਗੁਣਾ ਕਰਕੇ ਮੋੜਦੇ ਨੇ। ਸੋ ਜ਼ਿੰਦਗੀ ਵਿੱਚ ਨੇਕ ਕੰਮ ਕਰਨੇ ਆ, ਚੰਗੇ ਕੰਮ ਕਰਨੇ ਆ, ਮਿਹਨਤ ਕਰਨੀ ਆ, ਕਦੇ ਵੀ ਹਿੰਮਤ ਨਹੀਂ ਹਾਰਨੀ, ਕੋਸ਼ਿਸ਼ ਕਰਦੇ ਰਹਿਣਾ ਹੈ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਵੀ ਹਾਰ ਨਹੀਂ ਹੁੰਦੀ। ਸੰਤ ਜੀ ਨੇ ਕਿਹਾ, ਸਾਡੇ ਵੱਲੋਂ ਕੀਤੀ ਹੋਈ ਕੋਸ਼ਿਸ਼, ਸਾਡੇ ਵੱਲੋਂ ਕੀਤੀ ਹੋਈ ਮਿਹਨਤ ਨੂੰ ਦੇਖ ਕੇ ਹਾਲਾਤ, ਸਥਿਤੀਆਂ ਨੂੰ ਸਾਡੇ ਅੱਗੇ ਝੁਕਣਾ ਪੈਂਦਾ ਹੈ। ਜਿਵੇਂ ਪੁੱਤਰ ਤੂੰ ਉਹਨਾਂ ਕੀੜੀਆਂ ਦੀ ਮਿਹਨਤ, ਲਗਨ, ਸੰਘਰਸ਼ ਦੇ ਅੱਗੇ ਝੁਕ ਗਿਆ। ਤੂੰ ਉਹਨਾਂ ਦਾ ਨੁਕਸਾਨ ਕਰਨ ਦੇ ਲਈ ਘਰੋਂ ਤੁਰਿਆ ਸੀ, ਪਰ ਉਹਨਾਂ ਦੀ ਮਿਹਨਤ, ਉਹਨਾਂ ਦਾ ਸੰਘਰਸ਼ ਦੇਖ ਕੇ, ਉਹਨਾਂ ਦੀ ਹਿੰਮਤ ਹੌਸਲਾ ਦੇਖ ਕੇ ਤੂੰ ਉਹਨਾਂ ਦਾ ਮਦਦਗਾਰ ਬਣ ਗਿਆ। ਸੋ ਇਸੇ ਤਰ੍ਹਾਂ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਮਿਹਨਤ ਕਰਦੇ ਹਾਂ, ਸੰਘਰਸ਼ ਕਰਦੇ ਹਾਂ, ਹਿੰਮਤ ਨਹੀਂ ਹਾਰਦੇ, ਕੋਸ਼ਿਸ਼ ਕਰਦੇ ਰਹਿੰਦੇ ਹਾਂ, ਤਾਂ ਫਿਰ ਪੂਰੀ ਕੁਦਰਤ, ਪੂਰੀ ਕਾਇਨਾਤ ਵੀ ਸਾਡਾ ਸਾਥ ਦੇਣਾ ਸ਼ੁਰੂ ਕਰ ਦਿੰਦੀ ਆ। ਸਾਡੇ ਅਸੰਭਵ ਕੰਮਾਂ ਨੂੰ ਵੀ ਉਹ ਕੁਦਰਤ, ਉਹ ਪਰਮਪਿਤਾ ਪਰਮਾਤਮਾ ਜੀ ਸੰਭਵ ਕਰ ਦਿੰਦੇ ਨੇ ਸਭ ਕੁਝ।